ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SHO Bhadson ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! DSP Nabha ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੇਵ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ, ਹਾਏ ਹਾਏ! ਪੁਲਿਸ ਪ੍ਰਸ਼ਾਸਨ ਹਾਏ ਹਾਏ! ਹਾਏ ਹਾਏ! ਆਮ ਆਦਮੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੇਵ ਮਾਨ ਮੁਰਦਾਬਾਦ! ਦਲਿਤਾਂ ਤੇ ਧੱਕੇ ਕਰਨ ਵਾਲਾ MLA ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
ਉਹਨਾਂ ਤੋਂ ਵੀ ਵਾਫਰ ਕੰਮ ਹੋ ਗਿਆ, ਕਿਉਂਕਿ ਸਾਨੂੰ ਜੋ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ SSP ਸਾਹਿਬ ਵੀ ਸ਼ਰੇਆਮ ਆਮ ਆਦਮੀ ਪਾਰਟੀ ਦੀ ਮਦਦ ਕਰ ਰਹੇ ਨੇ। ਜਿਹੜਾ ਰਾਤ ਕੰਧਾਂ ਟੱਪ ਕੇ ਗੋਪਾਲ ਸਿੰਘ ਖਨੌੜੇ ਨੂੰ ਅਰੈਸਟ ਕੀਤਾ ਹੈ, ਇਹ ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਹੈ ਵੀ ਅਸੀਂ ਕੰਧਾਂ ਟੱਪ ਕੇ ਇੱਕ ਬੰਦੇ ਨੂੰ ਅਰੈਸਟ ਕਰਨ ਜਾਈਏ? ਐਡਾ ਕਿੱਧਰ ਦਾ ਉਹ ਗੈਂਗਸਟਰ ਸੀ ਜਾਂ ਬਹੁਤ ਬੜਾ ਸੀ, ਜਿਹੜੇ ਫੜਨ ਵਾਲੇ ਨੇ ਕੰਧਾਂ ਟੱਪ ਕੇ, ਉਹਨਾਂ ਨੂੰ ਇਹ ਲੋਕ ਮੋਹ ਨਹੀਂ ਕਰਦੇ, ਉਹਨਾਂ ਤੋਂ ਪਾਸਾ ਵੱਟ ਕੇ ਲੰਘਦੇ ਨੇ, ਜਿਨ੍ਹਾਂ ਨੇ ਸਾਡੀ ਇੱਥੇ ਪੰਜਾਬ ਦੇ ਵਿੱਚ ਨੌਜਵਾਨੀ ਖਤਮ ਕੀਤੀ ਹੋਈ ਹੈ। ਸ਼ਰੇਆਮ ਨਸ਼ਾ ਵੇਚਦੇ ਨੇ, ਉਲਟਾ ਜੇ ਕੋਈ ਸ਼ਿਕਾਇਤ ਕਰਦਾ, ਉਹਦੀ CID ਦੇ ਕੇ ਉਹਦਾ ਹੀ ਕੁਟਾਪਾ ਕਰਾ ਦਿੰਦੇ ਨੇ। ਇਹ ਹਾਲਤ ਸਾਡੇ ਪ੍ਰਸ਼ਾਸਨ ਦੇ ਅੱਜ ਪੰਜਾਬ ਦੇ ਵਿੱਚ ਚੱਲ ਰਹੇ ਨੇ। ਇਸ ਕਰਕੇ ਦੋਸਤੋ, ਜੋ ਪੰਜਾਬ ਦੀ ਸਰਕਾਰ ਦੇ ਹਾਲਤ ਨੇ, ਕਿਉਂਕਿ ਜਿਹੜੇ ਇਹ ਆ ਕੇ ਲੋਕਾਂ ਦੇ ਧਰਨਿਆਂ ਦੇ ਵਿੱਚ ਜਿਹੜੇ ਧਰਨੇ ਚੱਲਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਵੀ ਅਸੀਂ ਅੱਜ ਤੁਹਾਡੇ ਧਰਨੇ ਦੇ ਵਿੱਚ ਬੈਠੇ ਹਾਂ, ਅਸੀਂ ਆਮ ਆਦਮੀ ਹੈ, ਜਿੱਦਣ ਸਾਡੀ ਸਰਕਾਰ ਆ ਗਈ, ਅਸੀਂ ਪੰਜਾਬ ਨੂੰ ਖੁਸ਼ਹਾਲ ਕਰ ਦਾਂਗੇ, ਆਮ ਆਦਮੀ ਦੇ ਤੌਰ ਤੇ ਅਸੀਂ ਜ਼ਿੰਦਗੀ ਬਤੀਤ ਕਰਾਂਗੇ। ਪਰ ਇਹਨਾਂ ਦਾ ਆਮ ਆਦਮੀ ਦਾ ਕੈਰੈਕਟਰ ਕਿੱਧਰ ਗਿਆ? ਜਿਹੜੇ ਇਲਜ਼ਾਮ ਲਾਉਂਦੇ ਤੇ ਵੀ VIP career ਜਿਹੜਾ ਚੱਲਦਾ ਕਾਂਗਰਸ ਦੇ ਅਕਾਲੀਆਂ ਦੇ ਵਿੱਚ ਵੀ।
ਖਨੌੜੇ ਵਾਲੀ ਪੰਚਾਇਤ ਨੂੰ ਥਾਣੇ 'ਚ ਲੈ ਕੇ ਗਿਆ ਆ। ਮੈਂ ਉੱਥੇ ਲਾਈਵ ਇਹਦੇ ਤੇ ਬੋਲਿਆ, ਚੈਨਲਾਂ ਤੇ ਪਾਈ। ਮੈਂ ਕਿਹਾ ਜੇ ਤੁਹਾਡੀਆਂ ਲੱਤਾਂ 'ਚ ਵਜ਼ਨ ਆ, ਆਹ 12 ਬੰਦੇ ਤੇ ਪਰਚਾ ਦਿੱਤਾ, ਫੜੋ ਇਹਨਾਂ ਨੂੰ। ਨਾ ਸਵਾਦ ਤਾਂ ਤੁਸੀਂ ਕਿਹੜੇ ਤੇ ਪਰਚਾ ਪਾਓ? ਤੁਸੀਂ ਇਹ ਚੋਰ, MLA ਚੋਰ।
ਇਹ ਚੋਰਾਂ ਦੀ ਸਰਕਾਰ ਦੇ ਕਹੇ ਤੇ ਸਾਡੇ ਵਰਗੇ ਬੰਦਿਆਂ ਤੋਂ ਪਰਚਾ ਦੋਗੇ? ਸਾਰੀ ਜ਼ਿੰਦਗੀ ਅਸੀਂ ਇਹ ਲੋਕਾਂ ਦੇ ਰਿਹਾ, ਇਹ ਲੋਕਾਂ ਪਿੱਛੇ ਮਰਿਆ। ਮੈਂ ਤੁਹਾਨੂੰ ਬੇਨਤੀ ਕਰਦਾ, ਕਿਸੇ ਨੇ ਨਹੀਂ ਜਾਣਾ, ਰਾਤ ਰਹਿਣਾ ਪਿਆ ਰਾਤ ਰਹਿਣਗੇ, ਸ਼ਿਫਟ ਕਰ ਦੂੰ, ਕੁਝ ਬੰਦਿਆਂ ਨੂੰ ਭੇਜ ਦਾਂਗੇ, ਬਾਕੀ ਬੰਦੇ ਬਹੁਤ ਨੇ ਸਾਡੇ ਪਿੰਡਾਂ ਦੇ ਪਿੰਡ ਜਿਹੜੇ ਕਰੀਬ ਆਈ ਬੈਠੀ ਆ ਪਿੰਡਾਂ ਤੋਂ ਮੈਂ ਹੋਰ ਬੰਦੇ ਬੁਲਾਊਂ। ਮੇਰੇ ਕੋਲੇ ਸਵੇਰੇ 12 ਵਜੇ ਦੀ ਰਾਤ ਦੀ ਗੱਲ ਹੈ, 6-7 ਵਜੇ ਤੱਕ ਤੁਸੀਂ ਸੁੱਤੇ ਰਹਿੰਦੇ ਹੋ। ਮੈਂ ਇੱਕ ਘੰਟੇ 'ਚ ਹੀ ਇਹ ਇਕੱਠ ਕੀਤਾ, ਮੰਤਰੀ ਸਾਹਿਬ ਨੂੰ ਕਿਹਾ ਤੇ ਮੈਂ ਮੰਤਰੀ ਸਾਹਿਬ ਨੂੰ ਕਹਿੰਦਾ ਵੀ ਜਿੰਨੀ ਦੇਰ ਮੈਂ ਬੈਠਾ ਉਰੇ ਤੁਸੀਂ ਹਿੱਲਣਾ ਨਹੀਂ। ਇਹ ਕਹਿੰਦੇ ਮੈਂ ਉਰੀ ਆ। ਆਪਣੀ ਸੀਨੀਅਰ ਲੀਡਰਸ਼ਿਪ ਜਿਹੜੀ ਲੁਧਿਆਣੇ ਫਸੀ ਵੀ ਆ, ਨਹੀਂ ਤਾਂ ਇਹਨਾਂ ਨੂੰ ਪੂਰਾ ਜਲਵਾ ਦਿਖਾ ਦਿੰਦੇ। ਜੇ ਜ਼ਰੂਰਤ ਪਈ ਫਿਰ ਆਪਾਂ ਉਹ ਰਸਤਾ ਵੀ ਇਖਤਿਆਰ ਕਰਾਂਗੇ। ਕਿਸੇ ਨੇ ਨਹੀਂ ਜਾਣਾ, ਇੱਥੇ ਆਲੇ ਦੁਆਲੇ ਬੈਠੇ ਰਹੋ। ਆ ਜਦ ਇਹਨਾਂ 'ਚ ਕੋਈ ਆਇਆ ਨਾ, ਆ ਤੁਸੀਂ ਸਾਰਿਆਂ ਨੇ ਇੱਥੇ ਆ ਜਾਣਾ। ਇਹ ਜਿਹੜੀ ਅਫਸਰ ਦੀ ਨਾ ਅੱਜ ਵੀ ਆਵਾ ਨਹੀਂ ਜਾਂਦੀ, ਅਰੇ ਇਹ ਇੱਧਰੋਂ ਨਹੀਂ ਆਵਾ, ਇਹ ਐਂ ਜਾਂਦੇ ਨੇ, ਜਿਹੜਾ ਇੱਧਰੋਂ ਆਉਂਦੀ ਆ ਐ ਇਹਨਾਂ ਦੀ ਔਕਾਤ ਆ, ਇਹਨਾਂ ਦੀ ਔਕਾਤ ਆ। ਤੇ ਸਾਨੂੰ ਅਸੀਂ ਕੋਈ ਡਰਨਾ ਨਹੀਂ। ਇੱਥੇ ਭਾਦਸੋਂ ਥਾਣੇ 100 ਐਸਐਚਓ ਆਇਆ, 100, ਉਹ 100 ਇੱਥੋਂ ਬਦਲ ਕੇ ਚਲਿਆ ਗਿਆ। ਇੱਥੇ ਡਿਪਟੀ 50 ਆਏ, 50 ਤੋਂ ਇੱਥੋਂ ਬਦਲ ਕੇ ਚਲੇ ਗਏ। ਇਹ ਸਾਡਾ ਅਸੀਂ ਨੇ ਇਹ ਮਹੰਤ ਖਨੌੜਾ ਉਰੀ ਜੰਮਿਆ ਸੀ, ਇੱਥੇ ਹੀ ਮਰਨਾ। ਮੈਨੂੰ ਇਹਨਾਂ ਦਾ ਕੋਈ ਬੋਝ ਨਹੀਂ, ਕੋਈ ਡਰਨ ਦੀ ਜ਼ਰੂਰਤ ਨਹੀਂ। ਸਾਰੇ ਇਕੱਠੇ ਆ, ਜਿੰਨੀ ਵਾਰ ਆਪਾਂ ਇਕੱਠੇ ਆ, ਇਹਨਾਂ ਦੀ ਕੋਈ ਜ਼ਰੂਰਤ ਨਹੀਂ ਕਿ ਆਪਣੇ ਕਹਿੰਦੀ ਝਾਕ ਜੂ। ਇਹ ਚੋਰਾਂ ਦੀ ਸਰਕਾਰ ਆਪਣਾ ਕੱਖ ਨਹੀਂ ਕੋਈ ਕਰ ਸਕਦੀ। ਬੇਫਿਕਰ ਹੋ, ਇੱਥੇ ਹੀ ਰਹੋ। ਤੇ ਤੁਹਾਡਾ ਧੰਨਵਾਦ। ਉਹਨੇ ਕਹਾ ਪ੍ਰੋਗਰਾਮ।
ਕੱਲ ਸਾਡੀ ਮੀਟਿੰਗ ਹੋ ਚੁੱਕੀ ਹੈ, ਲੇਕਿਨ ਅੱਜ ਇੱਧਰ ਸਾਡਾ ਹੋ ਗਿਆ। ਉਹ ਅਗਲਾ ਪ੍ਰੋਗਰਾਮ ਜਿਹੜਾ ਐਸਸੀ ਡਿਪਾਰਟਮੈਂਟ ਤੁਹਾਨੂੰ ਦੱਸੂਗੀ।
ਕੀ ਹਾਲ ਹੈ? ਠੀਕ ਹੈ।
ਸਾਡੇ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋ ਗਈ, ਕੁਲਦੀਪ ਰਾਜੂ ਨਾਲ। ਸਾਥੀਓ, ਐਸਸੀ ਬੀਬੀਆਂ ਨੂੰ ਇੱਕ ਬੀਬੀ ਨੇ ਥਾਣੇ 'ਚ ਬੈਠ ਕੇ ਕੈਮਰੇ ਦੇ ਮੂਹਰੇ ਕਿਹਾ, ਕਹਿੰਦੇ ਉਹ ਤਾਂ ਹਾਜ਼ਰੀ ਚੈੱਕ ਕਰਨ ਗਿਆ ਸੀ, ਉਹ ਕਿਹੜਾ ਰੇਪ ਕਰਨ ਗਿਆ ਸੀ। ਸਾਥੀਓ, ਐਡੀ ਮੰਦੀ ਸ਼ਬਦਾਵਲੀ ਇੱਕ ਆ ਚੋਰ ਐਮਐਲਏ ਸ਼ੇਰ ਮਾਨ ਦੀ ਸਾਹਿਬ ਉੱਤੇ ਜਿਹੜੇ ਹੈਗੀ ਆ।
ਮੈਂ ਤੁਹਾਨੂੰ ਕਹਿਣਾ, ਤੁਸੀਂ ਬੈਠੋ, ਅਸੀਂ ਗੇਟ ਤੇ, ਤੁਸੀਂ ਵੀ ਬਾਤ ਤੁਹਾਨੂੰ ਪਟਵਾਰੀ ਮਿਲ ਕੇ ਗਏ, ਸਾਰਾ ਕੁਝ ਕੇ, ਠੀਕ ਹੈ ਨਾ? ਮੈਂ ਸਫਾਈ ਨਹੀਂ ਦਿੰਦਾ, 10 ਪਰਚੇ ਦੇ ਦਿਓ। ਜੇ ਤੁਸੀਂ ਗਲਤ ਫਹਿਮੀ ਨਾ, ਮੈਂ ਕਹਿਣਾ 10 ਪਰਚੇ ਦਿਓ, ਮੈਂ ਅਗਵਾਈ ਕੀਤੀ ਆ ਉਹ ਧਰਨੇ ਦੀ, ਮੇਰੇ ਤੇ ਪਰਚਾ ਦਿਓ। ਇਹਨੇ ਧੋਖਾ ਕੀਤਾ, ਇਹਨੇ ਮੇਰੇ 12 ਮੈਂਬਰ ਪੰਚਾਇਤਾਂ ਤੇ ਤੁਸੀਂ ਨੇ ਪੰਜ ਮੌਜੂਦਾ ਮੇਰੇ ਮੈਂਬਰ ਨੇ, ਹੈਂ, ਪੰਜ ਮੇਰੇ ਸੁਸਾਇਟੀ ਦੇ, ਇੱਕ ਮੇਰਾ ਪੀਏ, ਇੱਕ ਮੇਰਾ ਸੇਵਾਦਾਰ ਮੈਨੂੰ ਪਾਣੀ ਤਾਂ ਨਹੀਂ ਪਿਲਾਉਣ, ਤੁਸੀਂ ਨੇ ਮੈਨੂੰ ਸੱਦਤਾ।
ਤਾਂ ਲੈ ਕੇ ਤਾਂ ਮੈਂ ਗਿਆ। ਮੈਂ ਸਾਡੇ ਕਹਿੰਦਾ ਮੇਰੇ ਤੇ ਬੱਚੋ ਮੇਰੀ ਮੈਂ ਅਗਵਾਈ ਕੀਤੀ ਹੈ ਉਹ ਧਰਨੇ ਦੀ। ਆ ਵੀ ਕਰਦੇ ਆ, ਸੜਕ ਰੋਕੀ ਵੀ ਆ, ਇੱਕ ਇਹਦਾ ਦੋ। ਹੋਰ ਤੁਸੀਂ ਦੱਸੋ ਕੀ ਚਾਹੁੰਦੇ ਹੋ? ਤੁਸੀਂ ਮੈਨੂੰ ਧੋਖਾ ਦਿੱਤਾ ਨਾ, ਤੁਸੀਂ ਮੈਨੂੰ ਕਿਹਾ ਠਾਲ ਲਓ।
ਧੋਖੇ ਵਾਲੀ ਗੱਲ।
ਨੋ ਨੋ, ਕਿਉਂ? ਤੁਸੀਂ ਮੈਨੂੰ ਇਹ ਗੱਲ ਕਹੀ ਵੀ ਇੱਕ ਬੰਦਾ ਫੜਦੇ ਆ 4 ਵਜੇ ਤੱਕ, ਪ੍ਰੈਸ ਵਿੱਚ ਤੁਸੀਂ ਨੇ ਗੱਲ ਕਹੀ 4 ਵਜੇ ਤੱਕ ਫੜ ਦਾਂਗੇ।
ਚਲੋ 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 ਚਲੋ।
ਚੀਮਾ ਸਾਹਿਬ ਆਏ, ਤੁਸੀਂ ਸੀਗੇ। ਮੈਂ ਤੁਹਾਨੂੰ ਮੇਰੀ ਗੱਲ ਸੁਣੋ, ਮੇਰੀ ਤੁਹਾਡੇ ਨਾਲ ਕੋਈ ਗੱਲ, ਤੁਸੀਂ ਮੇਰੇ ਬੱਚਿਆਂ ਵਾਂਗੂ ਮੈਨੂੰ ਅੰਕਲ ਕਹਿੰਦੇ ਹੋ, ਮੇਰਾ ਓਨਾ ਪਿਆਰ ਸਾਰੀ ਪੁਲਿਸ ਨਾਲ। ਪਰ ਜੇ ਐਮਐਲਏ ਕਹੇ ਵੀ ਖਨੌੜੇ ਦੇ ਪਰਚਾ ਦੇ, ਉਹ ਚੋਰ, ਉਹ ਕਿੱਥੇ, ਮੈਂ ਕਿੱਥੇ?
ਬੋਲ ਨਾ ਯਾਰ।
ਉਹ ਕਿੱਥੇ, ਮੈਂ ਕਿੱਥੇ? ਉਹ ਮੈਨੂੰ ਮੇਰੇ ਖਿਲਾਫ ਨਾ, ਮੇਰੇ ਤੇ ਪਰਚੇ ਕਰਾਊ, ਇਹ ਸਵਾਲ ਪੈਦਾ ਹੋ ਜੂ। ਤੁਸੀਂ ਮੈਨੂੰ ਉੱਥੋਂ ਉਠਾਤਾ, ਮੈਂ ਉੱਠ ਕੇ ਤੁਸੀਂ ਰਾਤ ਨੂੰ ਪਰਚਾ ਦਿੱਤਾ ਮੇਰੇ ਇਕਬਾਲ ਨੂੰ। ਉਹ ਨਗਰ ਪੰਚਾਇਤ ਦਾ ਵਾਈਸ ਪ੍ਰਧਾਨ ਰਿਹਾ, ਖਨੌੜੇ ਪਿੰਡ ਦਾ ਮੈਂਬਰ ਰਿਹਾ, ਤੁਸੀਂ ਉਹਨੂੰ ਜਾ ਕੇ ਉੱਥੋਂ ਕਿਉਂ ਲਿਆਂਦਾ ਜੀ?
ਉਹ ਉਹਦੀ ਗੋਪਾਲ ਦੀ ਜਿਹੜੀ ਉਹਨੇ ਗਲਤੀ ਆ, ਉਹਦਾ ਉਹ ਕਰਿਆ ਜਿਹੜੇ ਜਿਹੜੇ ਗੋਪਾਲ
ਮੈਂ ਕਹਿੰਦਾ ਤੁਸੀਂ ਮੈਨੂੰ, ਨਹੀਂ ਨਹੀਂ, ਗੋਪਾਲ ਦੀ ਗਲਤੀ ਗਲਤੀ, ਤੁਹਾਡੀ ਗਲਤੀ ਖੁਦਾ। ਤੁਸੀਂ ਕਹਿ ਦਿੰਦੇ ਮੈਨੂੰ, ਮੈਂ ਅੱਜ ਵੀ ਕਹਿੰਦਾ ਜੇ ਗੋਪਾਲ ਨੇ ਗਲਤੀ ਕੀਤੀ, ਸਾਰਿਆਂ ਵਿੱਚ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਉਹਨੇ ਕੋਈ ਗਲਤੀ ਕੀਤੀ। ਮੈਂ ਤਾਂ ਕਦੇ ਚੱਕਰ 'ਚ ਨਹੀਂ ਪਿਆ। ਮੈਂ ਕਹਿੰਦਾ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ, ਮੈਂ ਮਾਫੀ ਮੰਗਦਾ, ਹੁਣ ਮੰਗਦਾ ਮਾਫੀ, ਮੈਂ ਗੋਪਾਲ ਕੋਲੋਂ ਮਾਫੀ।
ਚੁੱਪ ਕਰਾਓ, ਕੌਣ ਬੋਲਦਾ ਹੈ?
ਪਰ ਤੁਸੀਂ ਫੜ ਕੇ ਤੁਸੀਂ ਕਦੇ ਮਾਫੀ ਮੰਗੋਗੇ? ਹੁਣ ਪਰਚਾ ਦਿੱਤਾ, ਹੁਣ ਗੋਪਾਲ ਜੇਲ੍ਹ ਚ ਲਿਆ, ਕੱਲ੍ਹ ਨੂੰ ਜ਼ਮਾਨਤ ਹੋ ਜੂ। ਹੁਣ ਜ਼ਮਾਨਤ ਉਹਦੀ ਤੰਗ ਕੱਢ ਗਈ, ਉਹ ਲੀਡਰ ਬਣ ਗਿਆ।
ਨਹੀਂ ਤੇ ਉੱਪਰ ਉਹ ਵੀ ਜੇ ਕਾਨੂੰਨ ਮੁਤਾਬਕ
ਹੁਣ ਮੈਂ ਫਿਰ ਤੁਸੀਂ ਕਰ ਲਓ, ਫਿਰ ਮੇਰੇ ਕੋਲ ਕੀ ਗੱਲ ਕਰਨੀ, ਮੇਰੀ ਤੇ ਕਰ ਲਓ।
ਪਰ ਬਹਿ ਜਾਓ, ਕੀ ਕਰਦੇ ਤੁਸੀਂ?
ਬੱਦਲ ਹੈਗੀ। ਮੈਂ ਤੁਹਾਨੂੰ ਕਹਿਣਾ, ਤੁਸੀਂ ਬੈਠੋ ਥਾਣੇ ਤੇ, ਅਸੀਂ ਗੇਟ ਤੇ, ਤੁਸੀਂ ਵੀ ਬਾਤ ਤੁਹਾਨੂੰ ਪਟਵਾਰੀ ਮਿਲ ਕੇ ਗਏ, ਸਾਰਾ ਕੁਝ ਕੇ ਗਏ, ਠੀਕ ਹੈ ਨਾ? ਮੈਂ ਸਫਾਈ ਨਹੀਂ ਦਿੰਦਾ, 10 ਪਰਚੇ ਦੇ ਦਿਓ। ਜੇ ਤੁਸੀਂ ਗਲਤ ਫਹਿਮੀ ਨਾ, ਮੈਂ ਕਹਿਣਾ 10 ਪਰਚੇ ਦਿਓ। ਮੈਂ ਅਗਵਾਈ ਕੀਤੀ ਆ ਉਹ ਧਰਨੇ ਦੀ, ਮੇਰੇ ਤੇ ਪਰਚਾ ਦਿਓ। ਜਿਹਨੇ ਧੋਖਾ ਕੀਤਾ, ਜਿਹੜੇ ਮੇਰੇ 12 ਮੈਂਬਰ ਪੰਚਾਇਤਾਂ ਤੇ ਤੁਸੀਂ ਨੇ, ਪੰਜ ਮੌਜੂਦਾ ਮੇਰੇ ਮੈਂਬਰ ਨੇ ਹੈ, ਪੰਜ ਮੇਰੇ ਸੁਸਾਇਟੀ ਦੇ, ਇੱਕ ਮੇਰਾ ਪੀਏ, ਇੱਕ ਮੇਰਾ ਸੇਵਾਦਾਰ, ਮੈਨੂੰ ਪਾਣੀ ਤਾਂ ਨਹੀਂ ਪਿਲਾਉਣ। ਤੁਸੀਂ ਨੇ ਮੈਨੂੰ ਛੱਡਤਾ ਤਾਂ ਲੈ ਕੇ ਤਾਂ ਮੈਂ ਗਿਆ। ਮੈਂ ਸਾਰੇ ਕਹਿੰਦਾ ਮੇਰੇ ਤੇ ਬੱਚੋ ਮੇਰੀ ਮੈਂ ਅਗਵਾਈ ਕੀਤੀ ਹੈ ਉਹ ਧਰਨੇ ਦੀ। ਆ ਵੀ ਕਰਦੇ ਆ, ਸੜਕ ਰੋਕੀ ਵੀ ਆ, ਇੱਕ ਇਹਦਾ ਦੋ। ਹੋਰ ਤੁਸੀਂ ਦੱਸੋ ਕੀ ਚਾਹੁੰਦੇ ਹੋ? ਤੁਸੀਂ ਮੈਨੂੰ ਧੋਖਾ ਦਿੱਤਾ ਨਾ, ਤੁਸੀਂ ਮੈਨੂੰ ਕਿਹਾ ਠਾਲ ਲਓ।
ਧੋਖੇ ਵਾਲੀ ਗੱਲ।
ਨੋ ਨੋ, ਕਿਉਂ? ਤੁਸੀਂ ਮੈਨੂੰ ਇਹ ਗੱਲ ਕਹੀ ਵੀ ਇੱਕ ਬੰਦਾ ਫੜਦੇ ਆ 4 ਵਜੇ ਤੱਕ, ਪ੍ਰੈਸ ਵਿੱਚ ਤੁਸੀਂ ਨੇ ਗੱਲ ਕਹੀ 4 ਵਜੇ ਤੱਕ ਫੜ ਦਾਂਗੇ।
ਚਲੋ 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 ਚਲੋ।
ਚੀਮਾ ਸਾਹਿਬ ਆਏ, ਤੁਸੀਂ ਸੀਗੇ। ਮੈਂ ਤੁਹਾਨੂੰ ਮੇਰੀ ਗੱਲ ਸੁਣੋ, ਮੇਰੀ ਤੁਹਾਡੇ ਨਾਲ ਕੋਈ ਗੱਲ, ਤੁਸੀਂ ਮੇਰੇ ਬੱਚਿਆਂ ਵਾਂਗੂ ਮੈਨੂੰ ਅੰਕਲ ਕਹਿੰਦੇ ਹੋ, ਮੇਰਾ ਓਨਾ ਪਿਆਰ ਸਾਰੀ ਪੁਲਿਸ ਨਾਲ। ਪਰ ਜੇ ਐਮਐਲਏ ਕਹੇ ਵੀ ਖਨੌੜੇ ਦੇ ਪਰਚਾ ਦੇ, ਉਹ ਚੋਰ, ਉਹ ਕਿੱਥੇ, ਮੈਂ ਕਿੱਥੇ?
ਬੋਲ ਨਾ ਯਾਰ।
ਉਹ ਕਿੱਥੇ, ਮੈਂ ਕਿੱਥੇ?
ਉਹ ਮੈਨੂੰ ਮੇਰੇ ਖਿਲਾਫ ਨਾ, ਮੇਰੇ ਤੇ ਪਰਚਾ ਕਰਾਊ। ਇਹ ਸਵਾਲ ਪੈਦਾ ਹੋ ਜੂ। ਤੁਸੀਂ ਮੈਨੂੰ ਉੱਥੋਂ ਉਠਾਤਾ, ਮੈਂ ਉੱਠ ਕੇ ਤੁਸੀਂ ਰਾਤ ਨੂੰ ਪਰਚਾ ਦਿੱਤਾ ਮੇਰੇ ਇਕਬਾਲ ਨੂੰ। ਉਹ ਨਗਰ ਪੰਚਾਇਤ ਦਾ ਵਾਈਸ ਪ੍ਰਧਾਨ ਰਿਹਾ, ਖਨੌੜੇ ਪਿੰਡ ਦਾ ਮੈਂਬਰ ਰਿਹਾ, ਤੁਸੀਂ ਉਹਨੂੰ ਜਾ ਕੇ ਉੱਥੋਂ ਕਿਉਂ ਲਿਆਂਦੇ ਜੀ?
ਉਹ ਉਹਦੀ ਗੋਪਾਲ ਦੀ ਜਿਹੜੀ ਉਹਨੇ ਗਲਤੀ ਜਾਵੇ ਉਹ ਤਾਂ ਉਹ ਕਰੇ ਨਹੀਂ ਜਿਹੜੇ ਗੋਪਾਲ
ਮੈਂ ਕਹਿੰਦਾ ਤੁਸੀਂ ਮੈਨੂੰ ਨਹੀਂ ਨਹੀਂ, ਗੋਪਾਲ ਦੀ ਗਲਤੀ ਗਲਤੀ, ਤੁਹਾਡੀ ਗਲਤੀ ਖੁਦਾ। ਤੁਸੀਂ ਕਹਿ ਦਿੰਦੇ ਮੈਨੂੰ, ਮੈਂ ਅੱਜ ਵੀ ਕਹਿੰਦਾ ਜੇ ਇਕਬਾਲ ਨੇ ਗਲਤੀ ਕੀਤੀ, ਸਾਰਿਆਂ ਵਿੱਚ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਉਹਨੇ ਕੋਈ ਗਲਤੀ ਕੀਤੀ। ਮੈਂ ਤਾਂ ਕਦੇ ਚੱਕਰ 'ਚ ਨਹੀਂ ਪਿਆ। ਮੈਂ ਕਹਿੰਦਾ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ, ਮੈਂ ਮਾਫੀ ਮੰਗਦਾ, ਹੁਣ ਮੰਗਦਾ ਮਾਫੀ ਮੈਂ ਇਕਬਾਲ ਨੂੰ ਮਾਫੀ। ਪਰ ਤੁਸੀਂ ਫੜ ਕੇ ਤੁਸੀਂ ਕਿਤੇ ਮਾਫੀ ਮੰਗੋਗੇ? ਹੁਣ ਪਰਚਾ ਦੇਤਾ, ਹੁਣ ਇਕਬਾਲ ਜੇਲ੍ਹ ਚ ਲਿਆ, ਕੱਲ੍ਹ ਨੂੰ ਜ਼ਮਾਨਤ ਹੋ ਜੂ। ਹੁਣ ਜ਼ਮਾਨਤ ਉਹਦੀ ਤੰਗ ਕੱਢ ਗਈ, ਉਹ ਲੀਡਰ ਬਣ ਗਿਆ।
ਨਹੀਂ ਜੋ ਪਰ ਉਹ ਵੀ ਜੇ ਕਾਨੂੰਨ ਮੁਤਾਬਕ।
ਹੁਣ ਮੈਂ ਫਿਰ ਤੁਸੀਂ ਕਰ ਲਓ, ਫਿਰ ਮੇਰੇ ਕੋਲ ਕੀ ਗੱਲ ਕਰਨੀ, ਮੇਰੀ ਤੇ ਕਰ ਲਓ। ਅੱਦਲੇਗੀ ਮੈਂ।